ਸੱਚੀ ਸ਼ਰਧਾਂਜਲੀ ਹੈ।
ਨਿਹਾਲ ਹੋ ਜਾਵੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹਿੰਦ ਕੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸਾਲਾ ਸ਼ਹੀਦੀ ਸ਼ਤਾਬਦੀ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ। ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਨਗਰ ਕੀਰਤਨ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ ਤੇ ਅੱਜ ਜਿਹੜੇ ਨਗਰ ਕੀਰਤਨ ਦਾ ਇਹ ਅਲੌਕਿਕ ਨਜ਼ਾਰਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਨਗਰ ਕੀਰਤਨ ਅਸਾਮ ਦੇ ਗੁਰਦੁਆਰਾ ਥੋਪੜੀ ਸਾਹਿਬ ਤੋਂ ਕੱਢਿਆ ਗਿਆ ਹੈ ਔਰ ਅਗਸਤ ਦੇ ਮਹੀਨੇ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ ਸੀ। ਅੱਜ ਇਹ ਨਗਰ ਕੀਰਤਨ ਦੂਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਪਹੁੰਚਿਆ ਹੈ, ਜਿਸ ਮੌਕੇ ਦੇ ਉੱਤੇ ਸੰਗਤਾਂ ਦਾ ਭਾਰੀ ਇਕੱਠ ਤੁਸੀਂ ਵੇਖ ਸਕਦੇ ਹੋ। ਪੰਜ ਪਿਆਰੇ ਸਿੰਘ ਸਾਹਿਬਾਨ ਜਿਹੜੇ ਨੇ ਉਹ ਸਜੇ ਹੋਏ ਨੇ। ਜੈਕਾਰਿਆਂ ਦੀ ਗੂੰਜ ਦੇ ਹੇਠ ਨਗਰ ਕੀਰਤਨ ਹੈ ਜਿਹੜਾ ਉਹ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਪਟਿਆਲਾ ਤੋਂ ਰਵਾਨਾ ਹੋ ਰਿਹਾ ਹੈ। ਇੱਕ ਸੱਚੀ ਸ਼ਰਧਾਂਜਲੀ ਹੈ।
ਨਿਹਾਲ ਹੋ ਜਾਵੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜਿੰਨੇ ਵੀ ਪਟਿਆਲਾ ਜ਼ਿਲ੍ਹਾ ਜਾਂ ਪਟਿਆਲੇ ਦੇ ਵਾਸੀ ਆ, ਸਾਨੂੰ ਤਾਂ ਉੱਠ ਕੇ ਪਹਿਲਾਂ ਇਸ ਧਰਤੀ ਨੂੰ 100-100 ਵਾਰ ਨਮਸਕਾਰ ਕਰਨਾ ਚਾਹੀਦਾ, ਕਿਉਂਕਿ ਜਦੋਂ ਮਹਾਰਾਜ ਜੀ ਆਏ ਸੀ ਹਨਾ, ਕਿੰਨੇ ਸੌ ਸਾਲ ਪਹਿਲੇ, ਇੱਥੇ ਤਾਂ ਬੀਆਬਾਨ ਜੰਗਲ ਤੀ, ਕੁਝ ਵੀ ਨਹੀਂ ਸੀ ਹੁੰਦਾ ਇੱਥੇ। ਕਿਆ ਪਤਾ ਮਹਾਰਾਜ ਨੇ ਕਿੱਥੋਂ ਕਿੱਥੋਂ ਦੀ ਆਪਣੇ ਚਰਨ ਪਾਏ ਹੋਏ ਨੇ। ਕੀ ਪਤਾ ਉਹ ਸਾਡਾ ਘਰ ਵੀ ਹੋਵੇ, ਉਹ ਸਾਡਾ ਬਗੀਚਾ, ਸਾਡਾ ਆਲਾ ਦੁਆਲਾ, ਕਿੱਥੇ ਦੀ ਵੀ ਉਹ ਸੜਕਾਂ, ਉਹ ਕੋਈ ਵੀ ਜਗ੍ਹਾ ਹੋ ਸਕਦੀ ਜਿੱਥੋਂ ਮਹਾਰਾਜ ਨੇ ਆਪਣੇ ਚਰਨ ਪਾਏ ਹੋਣ। ਅਸੀਂ ਤਾਂ ਲੱਖਾਂ ਵਾਰੀ ਉਸ ਪਰਮਾਤਮਾ ਦਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਾਨੂੰ ਇਸ ਪਵਿੱਤਰ ਧਰਤੀ ਤੇ ਮਹਾਰਾਜ ਨੇ ਰੱਖ ਰੱਖਿਆ ਜੀ।
ਆਹ ਜਿਹੜਾ ਦੇਸ਼ ਆ, ਅਨੇਕਤਾ 'ਚ ਏਕਤਾ ਦੀ ਆਪਾਂ ਗੱਲ ਕਰਦੇ ਆ। ਇਸ ਦੇਸ਼ ਦੇ ਅੱਡ ਅੱਡ ਧਰਮ, ਅੱਡ ਅੱਡ ਭਾਸ਼ਾਵਾਂ, ਅੱਡ ਅੱਡ ਸੱਭਿਆਚਾਰ ਦੀ ਬੜੇ ਮਾਣ ਨਾਲ ਗੱਲ ਕਰਦੇ ਆ। ਇਹ ਸਭ ਕੁਝ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਬਦੌਲਤ ਹੀ ਸਾਨੂੰ ਮਿਲ ਸਕਿਆ। ਮੈਂ ਤਾਂ ਅੱਜ ਇਹ ਵੀ ਮੰਗ ਕੀਤੀ ਆ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਕਿ ਜਿਵੇਂ ਪਿਲਰ ਆਫ ਯੂਨਿਟੀ ਗੁਜਰਾਤ ਦੇ ਵਿੱਚ ਲਾਇਆ ਸਰਦਾਰ ਪਟੇਲ ਦੀ ਯਾਦ ਨੂੰ ਤਾਜ਼ਾ ਕਰਨ ਲਈ, ਅਸਲ ਮਾਇਨਿਆਂ ਵਿੱਚ pillar of freedom of religion ਦਾ ਜਾਂ ਇਹ ਕਹਿ ਲਓ ਕਿ ਯੂਨਿਟੀ ਦਾ ਸਤੰਭ ਜਿਹੜਾ ਹੈ 350 ਫੁੱਟ ਉੱਚਾ ਸ੍ਰੀ ਅਨੰਦਪੁਰ ਸਾਹਿਬ ਲੱਗਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SMTV Gurbani ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਅੱਜ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ ਦੇ ਸ੍ਰੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੋਂ ਨਗਰ ਕੀਰਤਨ ਜਿਹੜਾ ਹੈ ਉਹ ਕੁਝ ਹੀ ਦੇਰ ਦੇ ਵਿੱਚ ਰਵਾਨਾ ਹੋਵੇਗਾ ਔਰ ਨਗਰ ਕੀਰਤਨ ਨੇ ਸ੍ਰੀ ਅਨੰਦਪੁਰ ਸਾਹਿਬ ਤੱਕ ਜਾਣਾ ਹੈ। 23 ਨਵੰਬਰ ਨੂੰ ਉੱਥੇ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਹੈ ਹੋਵੇਗੀ ਤੇ 21 ਅਗਸਤ ਨੂੰ ਅਸਾਮ ਤੋਂ ਇਹ ਨਗਰ ਕੀਰਤਨ ਜਿਹੜਾ ਸੀ ਉਹ ਸ਼ੁਰੂ ਹੋਇਆ ਸੀ। ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਭਾਰੀ ਇਕੱਠ ਇਸ ਵੇਲੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ ਔਰ ਕਾਫੀ ਅਲੌਕਿਕ ਜਿਹਾ ਨਜ਼ਾਰਾ ਹੈ। ਸਾਡੇ ਨਾਲ ਮੌਜੂਦ ਨੇ ਭਾਈ ਜਗਪ੍ਰੀਤ ਸਿੰਘ ਹਰੀ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਭਾਈ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ, ਇਹ ਨਗਰ ਕੀਰਤਨ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਜਾ ਕੇ ਸਮਾਪਤੀ ਹੋਵੇਗੀ ਤੇ ਪੂਰੀ ਰੂਪਰੇਖਾ ਬਾਰੇ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਇਹ ਨਗਰ ਕੀਰਤਨ ਜੀ ਅਸਾਮ ਤੋਂ ਗੁਰਦੁਆਰਾ ਥੋਬੜੀ ਸਾਹਿਬ ਪਾਤਸ਼ਾਹੀ ਨੌਵੀਂ ਤੋਂ 21 ਅਗਸਤ ਨੂੰ ਆਰੰਭ ਹੋਇਆ ਸੀ ਤੇ ਦੇਸ਼ ਦੇ 23 ਰਾਜਾਂ ਦੇ ਵਿੱਚੋਂ ਹੁੰਦਾ ਆਇਆ, ਹੁਣ ਪੰਜਾਬ ਦੇ ਵਿੱਚ ਐਂਟਰ ਕੀਤਾ ਹੈ ਜੀ। ਇਸ ਦੀ ਸਮਾਪਤੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ 23 ਤਰੀਕ ਨੂੰ ਹੋਊਗੀ ਜੀ। ਤੇ ਅੱਜ ਦੂਖਨਿਵਾਰਨ ਸਾਹਿਬ ਤੋਂ ਚਾਲੇ ਪਾ ਰਹੀ ਹੈ ਸੰਗਤ ਸਵੇਰੇ ਤੇ ਇਹਦੀ ਅੱਜ ਸ਼ਾਮ ਦੀ ਆਪਣਾ ਵਿਸ਼ਰਾਮ ਜਿਹੜਾ ਸ਼ਾਮ ਦਾ ਹੋਊਗਾ ਜੀ, ਉਹ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਹੋਊਗਾ ਜੀ।
ਸੋ ਇੱਥੋਂ ਸੰਗਤ ਕਿੱਡੀ ਕੁ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਰਹੀ ਹੈ?
ਸੰਗਤ ਬੜੀ ਵੱਡੀ ਗਿਣਤੀ ਹੈ ਜੀ, ਬਹੁਤ ਉਤਸ਼ਾਹ ਹੈ ਜੀ ਸੰਗਤ ਦੇ ਵਿੱਚ ਤੇ ਇੱਥੋਂ ਕਾਫੀ ਹਜ਼ਾਰਾਂ ਹੀ ਸੰਗਤ ਦੇ ਦਰਸ਼ਨ ਹੋਣਗੇ ਤੁਹਾਨੂੰ ਤੇ ਵੇਖ ਸਕਦੇ ਤੁਸੀਂ ਪਿੱਛੇ ਵੇਖ ਲਓ, ਬਹੁਤ ਸੰਗਤ ਹੈ ਜੀ ਨਾਲ।
ਸੁਰੱਖਿਆ ਦੇ ਵੀ ਕਿਹੜੇ ਪ੍ਰਬੰਧ ਤੁਸੀਂ ਕੀਤੇ ਹੋਏ ਨੇ ਤੇ ਰਸਤੇ ਦੇ ਵਿੱਚ ਕਿੱਥੇ-ਕਿੱਥੇ ਰੁਕਣ ਦਾ ਪ੍ਰਬੰਧ ਹੈ ਜਾਂ ਜਿੱਥੇ-ਜਿੱਥੇ ਸੰਗਤਾਂ ਦੇ ਵੱਲੋਂ ਲੰਗਰ ਲਗਾਇਆ ਗਿਆ ਹੋਵੇਗਾ ਉੱਥੇ-ਉੱਥੇ ਰੁਕਣਾ ਬਸ?
ਹਾਂਜੀ, ਪ੍ਰਚਾਰਕ ਸਿੰਘ ਹੁੰਦੇ ਆ ਜੀ, ਉਹਨਾਂ ਦਾ ਪੜਾਅ ਦਰ ਪੜਾਅ ਸੰਪਰਕ ਹੁੰਦਾ ਹੈ ਜੀ। ਉਹ ਸਾਨੂੰ ਵੀ ਸੰਪਰਕ ਕਰਕੇ ਨਾਲ ਦੱਸਦੇ ਰਹਿੰਦੇ ਆ ਕਿ ਇੱਥੇ ਸੰਗਤ ਜ਼ਿਆਦਾ ਹੈ, ਉੱਥੇ ਰੁਕਣ ਦਾ ਫਿਰ ਪ੍ਰਬੰਧ ਹੁੰਦਾ ਹੈ ਜੀ।
ਹਿੰਦ ਕੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸਾਲਾ ਸ਼ਹੀਦੀ ਸ਼ਤਾਬਦੀ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ ਔਰ ਇਸੇ ਹੀ ਕਰਕੇ ਸ਼ਰਧਾਂਜਲੀ ਉਹਨਾਂ ਨੂੰ ਭੇਂਟ ਕੀਤੀ ਜਾ ਰਹੀ ਹੈ। ਵੱਖ-ਵੱਖ ਰਾਜਾਂ ਤੋਂ, ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਨਗਰ ਕੀਰਤਨ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ ਤੇ ਅੱਜ ਜਿਹੜੇ ਨਗਰ ਕੀਰਤਨ ਦਾ ਇਹ ਅਲੌਕਿਕ ਨਜ਼ਾਰਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਨਗਰ ਕੀਰਤਨ ਅਸਾਮ ਦੇ ਗੁਰਦੁਆਰਾ ਥੋਪੜੀ ਸਾਹਿਬ ਤੋਂ ਕੱਢਿਆ ਗਿਆ ਹੈ ਔਰ ਅਗਸਤ ਦੇ ਮਹੀਨੇ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ ਸੀ। ਅੱਜ ਇਹ ਨਗਰ ਕੀਰਤਨ ਦੂਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਪਹੁੰਚਿਆ ਹੈ, ਜਿਸ ਮੌਕੇ ਦੇ ਉੱਤੇ ਸੰਗਤਾਂ ਦਾ ਭਾਰੀ ਇਕੱਠ ਤੁਸੀਂ ਵੇਖ ਸਕਦੇ ਹੋ। ਪੰਜ ਪਿਆਰੇ ਸਿੰਘ ਸਾਹਿਬਾਨ ਜਿਹੜੇ ਨੇ ਉਹ ਸਜੇ ਹੋਏ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਤਿਹਾਸਕ ਨਗਰ ਕੀਰਤਨ ਯਾਤਰਾ ਹੈ। ਇਸ ਤੋਂ ਪਹਿਲਾਂ ਇਹ ਨਗਰ ਕੀਰਤਨ ਯਾਤਰਾ ਪਟਨਾ ਸਾਹਿਬ ਤੋਂ ਕੱਢੀ ਗਈ, ਫਿਰ ਅਸਾਮ ਤੋਂ ਕੱਢੀ ਗਈ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਦਲ ਜਿਹੜੇ ਨੇ, ਭਾਵੇਂ ਬੁੱਢਾ ਦਲ ਹੋਵੇ, ਭਾਵੇਂ ਹੋਰ ਨਿਹੰਗ ਸਿੰਘ ਜਥੇਬੰਦੀਆਂ, ਉਹ ਪਹੁੰਚੀਆਂ ਹੋਈਆਂ ਨੇ ਇੱਥੇ। SGPC ਦੇ ਵੱਲੋਂ ਸਾਰੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਸੰਗਤਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਪੰਜ ਪਿਆਰੇ ਸਿੰਘ ਸਾਹਿਬਾਨ ਦੇ ਉੱਤੇ ਕੀਤੀ ਜਾ ਰਹੀ ਹੈ ਔਰ ਨਗਰ ਕੀਰਤਨ ਜਿਹੜਾ ਹੈ ਉਹ ਦੁੱਖ ਨਿਵਾਰਨ ਸਾਹਿਬ ਤੋਂ ਰਵਾਨਾ ਹੋ ਰਿਹਾ ਹੈ। ਇਸ ਮੌਕੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਗੁਰੂ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਸੀ ਉਹ ਪੂਰੇ ਭਾਰਤ ਦੇ ਵਿੱਚ ਉਹਨਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹ ਇੱਕ ਸੱਚੀ ਸ਼ਰਧਾਂਜਲੀ ਹੈ।
ਗੱਜ ਕੇ ਜਾਵੇ, ਨਿਹਾਲ ਹੋ ਜਾਵੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਸੱਚੀ ਸ਼ਰਧਾਂਜਲੀ ਜਿਹੜੀ ਹੈ ਉਹ ਇਹੀ ਦਿੱਤੀ ਜਾ ਰਹੀ ਹੈ ਗੁਰੂ ਸਾਹਿਬ ਨੂੰ ਕਿ ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਕਿਸ ਤਰੀਕੇ ਨਾਲ ਕਸ਼ਮੀਰੀ ਪੰਡਿਤ ਉਹਨਾਂ ਦੇ ਕੋਲ ਗਏ, ਬੇਨਤੀ ਕੀਤੀ ਕਿ ਸਾਡੇ ਧਰਮ ਦੀ ਰੱਖਿਆ ਕਰੋ ਤੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਸ਼ਹਾਦਤ ਦਾ ਜਾਮ ਪੀਤਾ। ਜੈਕਾਰਿਆਂ ਦੀ ਗੂੰਜ ਦੇ ਹੇਠ ਨਗਰ ਕੀਰਤਨ ਹੈ ਜਿਹੜਾ ਉਹ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਪਟਿਆਲਾ ਤੋਂ ਰਵਾਨਾ ਹੋ ਰਿਹਾ ਹੈ। ਔਰ ਸੰਗਤਾਂ ਦਾ ਇਕੱਠ ਤੁਸੀਂ ਵੇਖ ਸਕਦੇ ਹੋ ਕਿ ਜੋਸ਼ ਕਿੰਨਾ ਹੈ ਸੰਗਤਾਂ ਦੇ ਵਿੱਚ। ਨਗਰ ਕੀਰਤਨ ਦੇ ਨਾਲ ਨਾਲ ਸੰਗਤਾਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ, ਪਾਲਕੀ ਸਾਹਿਬ ਲਿਜਾਈ ਜਾ ਰਹੀ ਹੈ। ਔਰ ਇਸ ਤੋਂ ਬਾਅਦ ਸਮਾਪਤੀ ਹੈ ਜਿਹੜੀ 23 ਨਵੰਬਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾ ਕੇ ਹੋਵੇਗੀ। ਗੁਰਦੁਆਰਾ ਦੁੱਖ ਨਿਵਾਰਨ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਵੱਖ-ਵੱਖ ਗੁਰਦੁਆਰਾ ਸਾਹਿਬਾਨ ਤੋਂ ਨਿਕਲੇਗਾ ਔਰ ਉਸ ਤੋਂ ਬਾਅਦ ਅੱਜ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਜਾ ਕੇ ਠਹਿਰਾਅ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਫਿਰ ਕੱਲ੍ਹ ਨੂੰ ਚਾਲੇ ਜਿਹੜੇ ਨੇ ਉਹ ਅੱਗੇ ਦੀ ਯਾਤਰਾ ਵਾਸਤੇ ਪਾਏ ਜਾਣਗੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਹੋਰਾਂ ਨੇ ਇੱਕ ਉਦਾਹਰਨ ਜਿਹੜੀ ਹੈ ਉਹ ਸਾਰਿਆਂ ਦੇ ਸਾਹਮਣੇ ਰੱਖੀ ਕਿ ਮਾਨਵਤਾ ਦੀ ਸੇਵਾ ਵਾਸਤੇ ਇਸ ਤੋਂ ਉੱਚਾ ਬਲੀਦਾਨ ਹੋਰ ਕੀ ਹੋ ਸਕਦਾ ਹੈ। ਸੋ ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਹਰ ਘਰ ਤੱਕ, ਹਰ ਸਿੱਖ ਤੱਕ, ਹਰ ਇਨਸਾਨ ਤੱਕ, ਭਾਰਤ ਦੇ ਹਰ ਨਾਗਰਿਕ ਤੱਕ ਪਹੁੰਚੇ, ਇਸ ਕਰਕੇ ਉਹਨਾਂ ਨੂੰ ਇਹ ਅਦੁੱਤੀ ਸ਼ਰਧਾਂਜਲੀ ਜਿਹੜੀ ਹੈ ਉਹ ਭੇਟ ਕੀਤੀ ਜਾ ਰਹੀ ਹੈ। ਉਹਨਾਂ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਅੱਜ ਪਟਿਆਲੇ ਪਹੁੰਚਿਆ ਔਰ ਪਟਿਆਲਾ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਸੰਗਤਾਂ ਇਸ ਨਗਰ ਕੀਰਤਨ ਦਾ ਅਲੌਕਿਕ ਨਜ਼ਾਰਾ ਵੀ ਮਾਣ ਰਹੀਆਂ ਨੇ ਤੇ ਦਰਸ਼ਨ ਵੀ ਕੀਤੇ ਜਾ ਰਹੇ ਨੇ। ਦਰਸ਼ਨ ਦੀਦਾਰੇ ਕਰਦੀਆਂ ਸੰਗਤਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਪ੍ਰੋਫੈਸਰ ਸਾਹਿਬ, ਤੁਸੀਂ ਅੱਜ ਇੱਥੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਆਏ ਔਰ ਨਗਰ ਕੀਰਤਨ ਵੀ ਇੱਥੋਂ ਨਿਕਲਿਆ ਹੈ ਔਰ 350ਵਾਂ ਸ਼ਹੀਦੀ ਨੂੰ ਸਮਰਪਿਤ ਜਿਹੜੀ ਸ਼ਰਧਾਂਜਲੀ ਹੈ ਉਹ ਨਾ ਕੇਵਲ ਪੰਜਾਬ 'ਚ ਪੂਰੇ ਦੇਸ਼ ਦੇ ਵਿੱਚ ਦਿੱਤੀ ਜਾ ਰਹੀ ਹੈ ਨੌਵੇਂ ਪਾਤਸ਼ਾਹ ਨੂੰ। ਸੋ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਤੁਸੀਂ?
ਪਹਿਲਾਂ ਤਾਂ ਅੱਜ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਮਨਾਉਣ ਦਾ ਸਾਨੂੰ ਗੁਰੂ ਨੇ ਮੌਕਾ ਦਿੱਤਾ। ਔਰ ਪਹਿਲਾਂ ਜਦੋਂ 300 ਸਾਲਾ ਮਨਾਇਆ ਸੀ, ਤੀਸਰੀ ਸ਼ਤਾਬਦੀ ਮਨਾਈ ਸੀ, ਉਦੋਂ ਅਸੀਂ ਜੇਲ੍ਹਾਂ ਵਿੱਚ ਸੀ, ਐਮਰਜੈਂਸੀ ਲੱਗੀ ਹੋਈ ਸੀ, ਮੈਂ ਵੀ ਪਟਿਆਲੇ ਜੇਲ੍ਹ ਵਿੱਚ ਸੀ, ਸਾਰੀ ਪੰਥਕ ਅਕਾਲੀ ਲੀਡਰਸ਼ਿਪ ਜੇਲ੍ਹਾਂ ਵਿੱਚ ਸੀ ਅਤੇ ਹੁਣ ਅਸੀਂ ਬਾਹਰ ਆਜ਼ਾਦ ਹਾਂ ਅਤੇ ਇਸ ਮੁਲਕ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਜੀ ਇਸ ਮਹਾਨ ਸ਼ਹਾਦਤ ਨੂੰ ਜਿਸ ਤਰ੍ਹਾਂ ਅਸੀਂ ਸ਼ਰਧਾ ਨਾਲ ਮਨਾ ਰਹੇ ਹਾਂ, ਉਹਦੇ ਵਜੋਂ ਹੀ ਗੁਰਦੁਆਰਾ ਧੂਪੜੀ ਸਾਹਿਬ ਅਸਾਮ ਤੋਂ ਇਹ ਨਗਰ ਕੀਰਤਨ ਰਵਾਨਾ ਹੋਇਆ ਸੀ। ਦੇਸ਼ ਦੇ ਹਰ ਹਿੱਸੇ ਤੋਂ ਹੁੰਦਾ ਹੋਇਆ, ਹਰ ਪ੍ਰਦੇਸ਼ ਵਿੱਚੋਂ ਦੀ ਹੁੰਦਾ ਹੋਇਆ ਰਾਤ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਹੁੰਚਿਆ।
ਤੇ ਸੰਗਤਾਂ ਨੇ ਬੜੇ ਉਤਸ਼ਾਹ ਨਾਲ, ਚਾਅ ਨਾਲ, ਸ਼ਰਧਾ ਨਾਲ ਸਤਿਕਾਰ ਕੀਤਾ ਤੇ ਹੁਣ ਰਵਾਨਗੀ ਇੱਥੋਂ ਕੀਤੀ ਆ। ਔਰ ਮੈਂ ਕਹਿ ਸਕਦਾ ਕਿ ਗੁਰੂ ਸਾਹਿਬ ਦੀ ਇਸ ਮਹਾਨ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ ਔਰ ਇਸ ਸ਼ਹਾਦਤ ਵਿੱਚੋਂ ਜਿਹੜਾ ਉਪਦੇਸ਼ ਆ ਧਰਮ ਦੀ ਆਜ਼ਾਦੀ ਦਾ ਔਰ ਯੂਨਿਟੀ ਦਾ, ਏਕਤਾ ਦਾ, ਆਹ ਜਿਹੜਾ ਦੇਸ਼ ਆ, ਅਨੇਕਤਾ 'ਚ ਏਕਤਾ ਦੀ ਆਪਾਂ ਗੱਲ ਕਰਦੇ ਆ, ਇਸ ਦੇਸ਼ ਦੇ ਅੱਡ ਅੱਡ ਧਰਮ, ਅੱਡ ਅੱਡ ਭਾਸ਼ਾਵਾਂ, ਅੱਡ ਅੱਡ ਸੱਭਿਆਚਾਰ ਦੀ ਬੜੇ ਮਾਣ ਨਾਲ ਗੱਲ ਕਰਦੇ ਆ। ਇਹ ਸਭ ਕੁਝ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਬਦੌਲਤ ਹੀ ਸਾਨੂੰ ਮਿਲ ਸਕਿਆ। ਔਰ ਆ ਜਿਹੜਾ ਖਾਲਸਾ ਪੰਥ ਆ, ਜਿਹਨੇ ਦੇਸ਼ ਦੀ ਆਜ਼ਾਦੀ ਲਿਆਉਣ 'ਚ ਤੇ ਆਜ਼ਾਦੀ ਤੋਂ ਬਾਅਦ ਇਸ ਦੇਸ਼ ਨੂੰ ਅੱਗੇ ਵਧਾਉਣ ਵਿੱਚ ਬੜਾ ਮਾਣ ਮਹਿਸੂਸ ਕੀਤਾ, ਹਿੱਸਾ ਪਾਇਆ, ਇਹ ਖਾਲਸਾ ਪੰਥ ਦੀ ਉਤਪਤੀ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਕਿੱਸਾ ਜਦੋਂ ਸੁਣਾਇਆ ਭਾਈ ਜੇਤਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਉਹਦੇ ਵਿੱਚੋਂ ਇਹ ਸੰਕਲਪ ਹੋਇਆ ਕਿ ਭੈ ਰਹਿਤ ਮਨੁੱਖ ਕਿਵੇਂ ਬਣਾਇਆ ਜਾਵੇ, ਜਿਹੜਾ ਮੌਤ ਤੋਂ ਨਾ ਡਰੇ ਬੰਦਾ, ਉਹਨੂੰ ਇਹੋ ਜਿਹੇ ਹਾਲਾਤ ਕਿਵੇਂ ਬਣਾਏ ਜਾ ਸਕਦੇ ਆ। ਆਹ ਸਰੂਪ ਜਿਹੜਾ ਨਿਵੇਕਲਾਪਣ ਦਾ ਹੈ, ਉਸ ਸ਼ਹਾਦਤ ਵਿੱਚੋਂ ਨਿਕਲਿਆ। ਸੋ ਮੈਂ ਕਹਿ ਸਕਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਉਸ ਮਹਾਨ ਸ਼ਹਾਦਤ ਨੂੰ ਅਸੀਂ ਬੜੇ ਸ਼ਰਧਾ ਸਤਿਕਾਰ ਨਾਲ ਮਨਾ ਰਹੇ ਹਾਂ ਔਰ ਇਹ ਨਗਰ ਕੀਰਤਨ ਜਿਹੜਾ ਹੈ ਦੇਸ਼ ਵਿੱਚ ਇਹੀ ਸੁਨੇਹਾ ਦੇ ਰਿਹਾ। ਮੈਂ ਤਾਂ ਅੱਜ ਇਹ ਵੀ ਮੰਗ ਕੀਤੀ ਆ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਕਿ ਜਿਵੇਂ ਪਿੱਲਰ ਆਫ ਯੂਨਿਟੀ ਗੁਜਰਾਤ ਦੇ ਵਿੱਚ ਲਾਇਆ ਸਰਦਾਰ ਪਟੇਲ ਦੀ ਯਾਦ ਨੂੰ ਤਾਜ਼ਾ ਕਰਨ ਲਈ, ਅਸਲ ਮਾਇਨਿਆਂ ਵਿੱਚ pillar of freedom of religion ਦਾ ਜਾਂ ਇਹ ਕਹਿ ਲਓ ਕਿ ਯੂਨਿਟੀ ਦਾ ਸਤੰਭ ਜਿਹੜਾ ਹੈ 350 ਫੁੱਟ ਉੱਚਾ ਸ੍ਰੀ ਅਨੰਦਪੁਰ ਸਾਹਿਬ ਲੱਗਣਾ ਚਾਹੀਦਾ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੀ ਮਤਲਬ ਕਾਸਟਲੈਸ ਸੁਸਾਇਟੀ ਦੀ ਔਰ ਬਰਾਬਰਤਾ ਦੀ, ਡੈਮੋਕ੍ਰੇਸੀ ਦੀ ਔਰ ਧਰਮ ਦੀ ਆਜ਼ਾਦੀ ਦੀ ਮਤਲਬ ਹੱਕਦਾਰ ਹੈ। ਉੱਥੇ ਇਹ 350 ਫੁੱਟ ਉੱਚਾ ਸਤੰਭ ਜਿਹੜਾ ਹੈ ਇਹ ਧਰਮ ਦੀ ਆਜ਼ਾਦੀ ਦਾ ਲੱਗੇ ਤਾਂ ਮੈਂ ਸਮਝਦਾ ਬਹੁਤ ਵੱਡੀ ਇਹ ਸ਼ਰਧਾਂਜਲੀ ਹੋਏਗੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸਮਾਗਮਾਂ ਸਮੇਂ। ਔਰ ਜੇ ਕੇਂਦਰ ਸਰਕਾਰ ਨਹੀਂ ਕਰਦੀ ਤਾਂ ਪੰਜਾਬ ਸਰਕਾਰ ਹੁਣ ਵੱਖਰੇ ਪ੍ਰੋਗਰਾਮ ਰੱਖੀ ਬੈਠੀ ਆ, ਪੰਜਾਬ ਸਰਕਾਰ ਕੋਈ ਇਹੋ ਉਪਰਾਲਾ ਕਰੇ, ਨਹੀਂ ਤਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਅਪੀਲ ਕਰਾਂਗੇ ਕਿ ਪੰਥ ਨਾਲ ਖੜਾ, ਪੰਥ ਦੀ ਇਹ ਸੰਸਥਾ ਤੇ ਪੰਥ ਦੀ ਇਹ ਸੰਸਥਾ ਵੱਲੋਂ ਇਹ ਜਿਹੜਾ ਸਤੰਭ ਆ 350 ਫੁੱਟ ਸ੍ਰੀ ਅਨੰਦਪੁਰ ਸਾਹਿਬ ਲੱਗਣਾ ਚਾਹੀਦਾ, ਤਾਂ ਕਿ ਅਸੀਂ ਦੇਸ਼ ਤੇ ਦੁਨੀਆ ਦੇ ਲੋਕਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸੰਦੇਸ਼ ਨੇ ਉਹ ਦੱਸ ਸਕੀਏ। ਅੱਜ ਜ਼ਿਆਦਾਤਰ ਲੋੜ ਆ ਜੋ ਆਖਰੀ ਸਮੇਂ ਉਹਨਾਂ ਦਾ ਸੰਦੇਸ਼ ਸੀ, ਭੈ ਕਾਹੂ ਕੋ ਦੇਤ ਨਹਿ ਨਾ ਭੈ ਮਾਨਤਾ, ਜੀਓ ਔਰ ਜੀਣੇ ਦੋ, ਨਾ ਕਿਸੇ ਤੋਂ ਡਰੋ ਨਾ ਕਿਸੇ ਨੂੰ ਡਰਾਓ। ਇਸ ਤਰ੍ਹਾਂ ਦਾ ਸੰਦੇਸ਼ ਅੱਜ ਮੁਲਕ ਦੇ ਵਿੱਚ ਦੇਣ ਦੀ ਲੋੜ ਆ, ਮਨੁੱਖਤਾ ਨੂੰ ਦੇਣ ਦੀ ਲੋੜ ਆ। ਇਹ 350 ਫੁੱਟ ਉੱਚਾ ਸਤੰਭ ਜਿਹੜਾ ਹੈ ਉਹ ਇਹ ਸੰਦੇਸ਼ ਦੇਵੇਗਾ, ਇਸ ਗੱਲ ਦਾ ਸਾਨੂੰ ਵਿਸ਼ਵਾਸ ਹੈ।
ਪ੍ਰੋਫੈਸਰ ਸਾਹਿਬ, ਅੱਜ ਸਮਾਜ ਦੇ ਵਿੱਚ ਜਿੱਥੇ ਇੰਨੀਆਂ ਕੁਰੀਤੀਆਂ ਵਧੀਆਂ ਹੋਈਆਂ ਨੇ, ਤੁਸੀਂ ਮੰਨਦੇ ਹੋ ਕਿ ਗੁਰੂ ਸਾਹਿਬ ਦੇ ਉਪਦੇਸ਼ ਜਿਹੜੇ ਨੇ ਉਹਨਾਂ ਦਾ ਪ੍ਰਚਾਰ ਕਰਨ ਦਾ ਇਹ ਬਿਲਕੁਲ ਸਹੀ ਸਮਾਂ ਔਰ ਇਹਦੇ ਵਿੱਚ ਨਾ ਕੇਵਲ ਸਰਕਾਰਾਂ ਨੂੰ, SGPC ਨੂੰ ਆਪਣਾ ਬਖੂਬੀ ਯੋਗਦਾਨ ਨਿਭਾਉਣਾ ਚਾਹੀਦਾ ਹੈ?
ਬਿਲਕੁਲ ਤੁਸੀਂ ਸਹੀ ਕਿਹਾ ਵੀ ਇੱਕ ਐਸਾ ਮੌਕਾ ਜਦੋਂ ਅਸੀਂ ਇਹ ਜਿਹੜੀਆਂ ਕੁਰੀਤੀਆਂ ਨੇ, ਜੋ ਘਾਟਾਂ ਨੇ, ਜਾਂ ਅਸੀਂ ਰਾਹ ਤੋਂ ਭਟਕੇ ਪਏ ਹਾਂ, ਮਤਲਬ ਜਾਂ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਇੱਜ਼ਤ ਮਾਣ ਸਤਿਕਾਰ ਪੰਥਕ ਸਭਾ 'ਚ ਮਿਲਣਾ ਚਾਹੀਦਾ ਨਹੀਂ ਮਿਲ ਰਿਹਾ, ਜਾਂ ਇਹ ਕਹਿ ਲਓ ਸਮੁੱਚਾ ਪੰਥ ਜਿਹੜਾ ਹੈ ਇੱਕ ਆਵਾਜ਼, ਇੱਕ ਸੁਰ, ਇੱਕ ਜੁੱਟ ਹੋਣਾ ਚਾਹੀਦਾ, ਜਿਹੜਾ ਹੋ ਨਹੀਂ ਰਿਹਾ। ਸੋ ਐਸੇ ਸਮਾਗਮ ਸਮੇਂ ਇਹ ਯਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨ ਦੀ ਲੋੜ ਆ। ਮੈਂ ਪਹਿਲਾਂ ਵੀ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਸਮਾਗਮਾਂ ਨੂੰ ਮਨਾਉਣ ਲਈ ਇੱਕ ਧੜੇ ਦੀ, ਇੱਕ ਸੈਕਸ਼ਨ ਦੀ ਕਮੇਟੀ ਬਣਾ ਕੇ ਮੈਂ ਸਮਝਦਾ ਜ਼ਿਆਦਤੀ ਕੀਤੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਸੰਦੇਸ਼ ਨਾਲ, ਬਲਕਿ ਸਮੁੱਚੇ ਭਾਈਚਾਰੇ ਨੂੰ, ਸਮੁੱਚਿਆਂ ਧਰਮਾਂ ਨੂੰ, ਸਮੁੱਚੇ ਮਨੁੱਖਤਾ ਦੇ ਨਾਲ ਸੰਬੰਧਿਤ ਲੋਕਾਂ ਨੂੰ ਮਤਲਬ ਇਕੱਠਾ ਕਰਕੇ ਇਹ ਸਾਂਝੀ ਪਾਲਤਾ ਦਾ ਸੰਦੇਸ਼, ਧਰਮ ਦੀ ਆਜ਼ਾਦੀ ਦਾ ਸੰਦੇਸ਼, ਮਾਨਵਤਾ ਦੀ ਸੇਵਾ ਦਾ ਸੰਦੇਸ਼ ਔਰ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ 'ਤੇ ਚੱਲਣ ਲਈ ਇੱਕ ਪ੍ਰੇਰਨਾ ਜਿਹੜੀ ਹੈ, ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਭੈ ਕਾਹੂ ਕੋ ਦੇਤ ਨ ਹੈ ਨਾ ਭੈ ਮਾਨ ਤਾਣ ਦਾ ਸੰਦੇਸ਼ ਦੇ ਕੇ ਗਏ ਨੇ, ਉਹ ਸੰਦੇਸ਼ ਪਹੁੰਚਾਉਣ ਦੀ ਲੋੜ ਆ। ਉਹਦੇ ਲਈ ਸਾਰਿਆਂ ਨੂੰ ਇਕੱਠਾ ਕਰਕੇ, ਇੱਕ ਸੁਰ ਕਰਕੇ ਇੱਕ ਸਾਂਝੀ ਵਾਲਤਾ ਦਾ, ਮਤਲਬ ਧਰਮ ਦੀ ਆਜ਼ਾਦੀ ਦਾ, ਮਨੁੱਖੀ ਹੱਕਾਂ ਦੀ ਰਾਖੀ ਦਾ 350 ਫੁੱਟ ਉੱਚਾ ਸਤੰਭ ਜਿਹੜਾ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਲਾਉਣਾ ਚਾਹੀਦਾ।
ਇੱਕ ਆਖਰੀ ਸਵਾਲ ਹੈ ਸਰ, ਪੰਜਾਬ ਸਰਕਾਰ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰ ਸਕਦੀ ਹੈ। ਤੁਸੀਂ ਸਮਝਦੇ ਹੋ ਕਿ ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ?
ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਪੰਜਾਬ ਸਰਕਾਰ ਕਰੇਗੀ ਤਾਂ ਅਸੀਂ ਬੜਾ ਸਵਾਗਤ ਕਰਾਂਗੇ। ਔਰ ਸ੍ਰੀ ਅਨੰਦਪੁਰ ਸਾਹਿਬ ਜਿਹੜੀ ਹੈ, ਮੈਂ ਪਹਿਲਾਂ ਵੀ ਜਿਵੇਂ ਕਿਹਾ ਵੀ ਦੇਸ਼ ਦੇ ਵਿੱਚ ਇੱਕ ਨਿਵੇਕਲੀ ਥਾਂ ਪਹਿਚਾਣ ਰੱਖਦੀ ਹੈ। ਇਸ ਮੁਲਕ ਲਈ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦਾ ਬਹੁਤ ਵੱਡਾ ਯੋਗਦਾਨ ਆ। ਸੋ ਉਸ ਸਥਾਨ 'ਤੇ, ਉਸ ਥਾਂ ਦੇ ਨਾਂ 'ਤੇ ਜ਼ਿਲ੍ਹਾ ਬਣਨਾ ਕੁਦਰਤੀ ਤੌਰ 'ਤੇ ਜ਼ਰੂਰੀ ਸੀ। ਮੈਂ ਤਾਂ ਇਹ ਵੀ ਕਹਾਂਗਾ ਕਿ ਊਨਾ ਤਹਿਸੀਲ ਦਾ ਜਿਹੜਾ ਹੈ ਇੱਕ ਏਰੀਆ ਹਰਦੋਈ ਸਾਈਡ ਅਤੇ ਦੂਜਾ ਆਪਣਾ ਇੱਕ ਹਲਕਾ ਜਿਹੜਾ ਊਨੇ ਸਾਈਡ ਤੋਂ ਇਹਦੇ 'ਚ ਹਿਮਾਚਲ ਤੋਂ ਕੱਟ ਕੇ ਸ੍ਰੀ ਅਨੰਦਪੁਰ ਸਾਹਿਬ ਨਾਲ ਲਾਇਆ ਜਾ ਸਕਦਾ, ਤਾਂ ਕਿ ਦੋ ਹਲਕੇ ਜਿਹੜੇ ਹਿਮਾਚਲ ਪ੍ਰਦੇਸ਼ ਦੇ ਨੇ ਉਹ ਸ੍ਰੀ ਅਨੰਦਪੁਰ ਸਾਹਿਬ ਨਾਲ ਜੋੜੇ ਜਾਣ, ਦੋ ਹਲਕੇ ਪੰਜਾਬ ਦੇ ਪਟਿਆਲਾ, ਰੋਪੜ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਜੋੜੇ ਜਾਣ, ਤਾਂ ਕਿ ਸ੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਜ਼ਿਲ੍ਹਾ ਉਹ ਵਧੀਆ ਬਣ ਸਕੇ।
ਸੋ ਪਟਿਆਲੇ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਹੈ ਉਹ ਰਵਾਨਾ ਹੋ ਚੁੱਕਿਆ ਹੈ ਤੇ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਤੋਂ ਜ਼ਿਲ੍ਹਾ ਪ੍ਰਧਾਨ ਅਮਿਤ ਰਾਠੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਰਾਠੀ ਸਾਹਿਬ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਠੀ ਸਾਹਿਬ, ਨਗਰ ਕੀਰਤਨ ਨਿਕਲਿਆ ਹੈ ਔਰ ਤੁਸੀਂ ਵੀ ਉਸ ਨਗਰ ਕੀਰਤਨ ਦੇ ਦਰਸ਼ਨ ਵੀ ਕੀਤੇ ਨੇ ਔਰ ਸੰਗਤਾਂ ਜਿਹੜੀਆਂ ਨੇ ਉਹ ਰਵਾਨਾ ਹੋਈਆਂ ਨੇ ਇੱਥੋਂ। ਸੋ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਇਸ ਵੇਲੇ ਨਾ ਕੇਵਲ ਪੰਜਾਬ ਦੇ ਵਿੱਚ ਬਲਕਿ ਪੂਰੇ ਭਾਰਤ ਦੇ ਵਿੱਚ ਉਹਨਾਂ ਦਾ ਪ੍ਰਚਾਰ ਹੋ ਰਿਹਾ ਹੈ, ਕਿਵੇਂ ਵੇਖਦੇ ਹੋ?
ਤੇ ਇੱਕ ਤਾਂ ਬੇਨਤੀ ਕਰਾਂ ਮੈਂ, ਚਲੋ ਥੋੜ੍ਹੀ ਜਿਹੀ ਵੀ ਆਪਾਂ ਇੱਕ ਨਾ ਸ਼ਬਦ ਸੁਣਦੇ ਹੁੰਦੇ ਆ, ਖਾਲਸਾਈ ਜਾਹੋ ਜਲਾਲ, ਤੇ ਆਪਾਂ ਨੂੰ ਲੱਗਦਾ ਇਹ ਸ਼ਬਦ ਅਖਬਾਰ ਦਾ ਸ਼ਬਦ ਹੈ, ਪਰ ਮੈਂ ਅੱਜ ਤੁਹਾਨੂੰ ਆਪਣੀ ਤਨਦੇਹੀ ਨਾਲ ਦੇ ਦਿਲ ਤੋਂ ਦੱਸ ਸਕਦਾ, ਜਦੋਂ ਇੱਥੇ ਗੁਰੂ ਸਾਹਿਬ ਦੇ ਸਰੂਪ ਆਏ ਨੇ, ਨਗਾੜੇ ਵੱਜੇ ਨੇ ਇੱਥੇ, ਤੇ ਜਿਵੇਂ ਸੰਗਤਾਂ ਦੇ ਵਿੱਚ ਜੋਸ਼ ਸੀ ਤੇ ਖੁਸ਼ੀ ਦੀ ਲਹਿਰ ਸੀ, ਅੱਜ ਇੱਥੇ ਪਟਿਆਲੇ ਦੀ ਧਰਤੀ, ਕਿਉਂਕਿ ਧਰਤੀ ਵਸਦੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਹੈ। ਤੇਗ ਬਹਾਦਰ ਸਿਮਰਿਆ ਘਰ ਨੌ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਇੱਥੇ ਅੱਜ ਖਾਲਸਾਈ ਜਾਹੋ ਜਲਾਲ ਨਾਲ ਗੁਰੂ ਜੀ ਦਾ ਕੀਰਤਨ, ਜਿਹੜਾ ਨਗਰ ਕੀਰਤਨ ਆ ਰਿਹਾ, ਅਸਾਮ ਤੋਂ ਆਇਆ ਸੀ, ਅੱਜ ਇੱਥੋਂ ਨਿਕਲਿਆ। ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜੇ ਨੌਜਵਾਨ ਨੇ, ਕੇਵਲ ਇੱਕ ਤਾਂ ਕਈ ਵਾਰ ਆਪਾਂ ਸੰਕੀਰਨ ਗੱਲ ਕਰ ਜਾਂਦੇ ਹਾਂ ਇੱਥੇ, ਕਈ ਵਾਰ ਆਪਾਂ ਹੀ ਕਹਿ ਦਿੰਦੇ ਵੀ ਗੁਰੂ ਸਾਹਿਬ ਹਿੰਦ ਦੀ ਚਾਦਰ ਸੀ। ਹਿੰਦ ਦੀ ਚਾਦਰ ਕਹਿ ਕੇ ਆਪਾਂ ਉਹਨਾਂ ਦੇ ਫਲਸਫੇ ਨੂੰ, ਉਹਨਾਂ ਦੇ ਸਿਧਾਂਤ ਨੂੰ ਕੇਵਲ ਇੱਕ ਦੇਸ਼ ਤੱਕ ਮਹਿਫੂਜ਼ ਕਰ ਦਿੰਦੇ ਹਾਂ, ਜਦ ਕਿ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ, ਮਨੁੱਖਤਾ ਦੇ ਹੱਕ 'ਚ, ਹਿਊਮਨ ਰਾਈਟਸ ਦੇ ਹੱਕ 'ਚ। ਹਿਊਮਨ ਰਾਈਟਸ ਕੇਵਲ ਪੰਜਾਬੀਆਂ ਦੇ ਨਹੀਂ ਹੈ ਜਾਂ ਕਹਿੰਦੇ ਹਿਮਾਚਲ ਦੇ ਡੋਗਰਿਆਂ ਦੇ ਨਹੀਂ ਹੈ ਜਾਂ ਆਪਾਂ ਕਹਿ ਦਈਏ ਰਾਜਪੂਤਾਂ ਦੇ ਨੇ, ਹਿਊਮਨ ਰਾਈਟਸ ਮਨੁੱਖਤਾ ਦੇ ਨੇ। ਉਹ ਤੇ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਪਹਿਰਾ ਦਿੱਤਾ, ਸ਼ਹੀਦੀ ਦਿੱਤੀ, ਆਪਣਾ ਸਰੀਰ ਦਾ ਠੀਕਰਾ ਭੰਨ ਕੇ ਪਰਮਾਤਮਾ ਦੀ ਦਰਗਾਹ 'ਚ ਉਹਨਾਂ ਨੇ ਸ਼ਹੀਦੀ ਦਿੱਤੀ। ਸ਼ਹੀਦ, ਵੈਸੇ ਸ਼ਹੀਦ ਜਿਹੜਾ ਸ਼ਬਦ ਹੈ, ਇਹ ਕਿਹਾ ਜਾਂਦਾ ਗਵਾਹੀ ਨੂੰ। ਜਦੋਂ ਇੱਕ ਬੰਦੇ ਕੋਲ ਆਪਸ਼ਨਾਂ ਹੋਣ, ਉਹ ਆਪਣੇ ਸਰੀਰ ਦਾ ਤੇ ਕੁਰਬਾਨੀ ਕਰਕੇ ਪਰਮਾਤਮਾ ਦੀ ਦਰਗਾਹ 'ਚ ਸ਼ਹੀਦੀ ਦੇਵੇ, ਗਵਾਹੀ ਦੇਵੇ ਸੱਚ ਦੀ, ਉਹ ਗੁਰੂ ਸਾਹਿਬ ਮਨੁੱਖਤਾ ਦੇ ਇਹ ਸ੍ਰਿਸ਼ਟੀ ਦੀ ਚਾਦਰ ਸੀਗੇ, ਉਹ ਨਾ ਕਿ ਧਰਮ ਦੀ ਚਾਦਰ ਸੀਗੇ, ਨਾ ਕਿ ਕੇਵਲ ਆਪਾਂ ਹਿੰਦ ਦੀ ਚਾਦਰ ਕਹੀਏ ਉਹਨਾਂ ਨੂੰ। ਤਾਂ ਇਹ ਸਿੱਖਿਆ ਵੀ, ਇਹ ਜਿਹੜੀ ਬਾਤ ਵੀ ਹੈ, ਇਹ ਨੌਜਵਾਨਾਂ ਤੱਕ, ਵਿਦਿਆਰਥੀਆਂ ਤੱਕ ਪਹੁੰਚਣੀ ਚਾਹੀਦੀ ਹੈ। ਜਿਹਦਾ ਉਪਰਾਲਾ ਕੇਵਲ ਆਪਾਂ ਸਰਕਾਰ ਨੂੰ ਤਾਂ ਬਹੁਤ ਵੱਡੇ, ਸਰਕਾਰ ਕੋਲ ਬਹੁਤ ਵੱਡੀ ਮਸ਼ੀਨਰੀ ਹੁੰਦੀ ਹੈ, ਸਰਕਾਰ ਕਰ ਸਕਦੀ ਸੀ, ਪਰ ਸਰਕਾਰ ਤਾਂ ਇਹ ਗੱਲ, ਵੈਸੇ ਮੈਂ ਪੋਲੀਟੀਕਲ ਗੱਲ ਨਹੀਂ ਸੀ ਕਰਨਾ ਚਾਹੁੰਦਾ, ਪਰ ਸਰਕਾਰ ਨੇ ਜਦੋਂ ਕਸ਼ਮੀਰ ਦੇ ਵਿੱਚ ਕਲਚਰ ਪ੍ਰੋਗਰਾਮ 'ਚ ਗਿੱਧੇ ਭੰਗੜੇ ਪਵਾਤੇ ਤਾਂ ਸਰਕਾਰ ਦੀ ਮਨਸ਼ਾ ਜ਼ਾਹਰ ਹੋਈ, ਕੇਵਲ ਸਰਕਾਰ ਤੇ ਲਾਹਾ ਲੈਣਾ ਚਾਹੁੰਦੀ ਆ। ਪਰ ਹਰ ਇੱਕ ਇਨਸਾਨ ਨੂੰ ਜਿਹੜਾ ਬਸ਼ਿੰਦਾ ਹੈ, ਇਸ ਧਰਤੀ ਤੇ ਆਇਆ, ਉਹਨੂੰ ਗੁਰੂ ਸਾਹਿਬ ਦੇ ਫਲਸਫੇ ਤੇ ਸਿਧਾਂਤ ਤੇ ਪਹਿਰਾ ਦੇਣਾ ਹੀ ਪਵੇਗਾ, ਕਿਉਂਕਿ ਆਉਂਦੇ ਸਮੇਂ 'ਚ ਕਲਯੁੱਗ ਦੇ ਵਿੱਚ ਤੁਹਾਡਾ ਗੁਜ਼ਾਰਾ ਹੀ ਹੈ ਨਹੀਂ। ਜਿਹੜੀ ਮੇਰੀ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚਰਨਾਂ 'ਚ, ਤੁਹਾਡੇ ਮਾਧਿਅਮ ਰਾਹੀਂ, ਕਿ ਬੱਚਿਆਂ ਨੂੰ, ਨੌਜਵਾਨਾਂ ਨੂੰ ਜ਼ਰੂਰ ਆਪਾਂ ਇਸ ਸੇਧ ਦੇ ਕੇ ਗੁਰੂ ਸਾਹਿਬ ਦੇ ਫਲਸਫੇ ਵੱਲ ਤੋਰਨਾ ਚਾਹੀਦਾ। ਜਿਉਂ ਜਿਉਂ ਟੈਕਨੋਲੋਜੀ ਆ ਰਹੀ ਹੈ, ਉਵੇਂ ਤਾਂ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਣੀ ਹੈ। ਧੁਰ ਕੀ ਬਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ, ਕਲਯੁੱਗ ਮੈਂ ਚਾਨਣ ਹੈ ਇਹ।
ਜਿਵੇਂ SGPC ਨੂੰ ਅਕਸਰ ਆਖਿਆ ਜਾਂਦਾ, SGPC ਨੂੰ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ, ਕੋਈ ਇੱਦਾਂ ਦੀਆਂ ਮੂਵੀਜ਼ ਜਿਹੜੀਆਂ ਨੇ ਐਨੀਮੇਟਿਡ ਜਾਂ ਉਹ ਹੋਣ, ਜਾਂ ਫਿਰ ਬੱਚਿਆਂ ਦੇ ਸਿਲੇਬਸ ਦੇ ਵਿੱਚ ਉਹ ਪਾਰਟ ਜਿਹੜਾ ਐਡ ਔਨ ਕੀਤਾ ਜਾਣਾ ਚਾਹੀਦਾ ਤਾਂ ਜੋ ਉਹ ਸਿੱਖ ਇਤਿਹਾਸ ਤੋਂ ਜਾਣੂ ਹੋ ਸਕਣ। ਇਸ ਚੀਜ਼ ਦੇ ਉੱਤੇ ਹਮੇਸ਼ਾ ਇਸ ਚੀਜ਼ ਦੀ ਮੰਗ ਜਿਹੜੀ ਆ ਹਮੇਸ਼ਾ ਰਹੀ ਵੀ ਹੈ ਤੇ ਸਵਾਲ ਵੀ ਹਮੇਸ਼ਾ ਉੱਠੇ ਨੇ।
ਮੈਂ ਬੇਨਤੀ ਕਰਾਂ, ਕਈ ਵਾਰ ਹੁੰਦਾ ਕੀ ਹੈ, ਜਿਹੜੀ ਪਿਕਚਰਾਂ ਬਣਦੀਆਂ ਨੇ ਉਹਦੀ ਹੱਬ ਹੈਗੀ ਹੈ ਬੰਬੇ, ਬਾਲੀਵੁੱਡ। ਜਿਹੜੇ ਬੰਦੇ ਕਈ ਵਾਰ ਮੂਵੀ ਬਣਾਉਂਦੇ ਨੇ, ਉਹ ਸਿਧਾਂਤ ਤੋਂ, ਫਲਸਫੇ ਤੋਂ ਪਰੇ ਹੋ ਜਾਂਦੇ ਨੇ, ਉਹ ਗੱਲ ਨੂੰ ਕੁਝ ਹੋਰ ਰੂਪ ਦੇ ਜਾਂਦੇ ਨੇ। ਕਈ ਵਾਰ 'ਚ ਸਨਾਤਨ ਦਾ ਟੱਚ ਆ ਜਾਂਦਾ, ਕਈ ਵਾਰ 'ਚ ਬਾਲੀਵੁੱਡ ਦਾ ਟੱਚ ਆ ਜਾਂਦਾ। ਮੈਂ ਤੁਹਾਨੂੰ ਤੁਸੀਂ ਥੋੜ੍ਹਾ ਸਮੇਂ ਜੇ ਪਿੱਛੇ ਜਾਓਗੇ ਤਾਂ ਪੁਰਾਣੇ ਬਜ਼ੁਰਗ ਪਹਿਲਾਂ ਆਪਣੇ ਚਿੱਤਰ ਦੀ ਮਨਾਹੀ ਸੀ, ਸਿੱਖੀ ਦੇ ਵਿੱਚ ਚਿੱਤਰ ਦੀ ਮਨਾਹੀ ਸੀ। ਚਿੱਤਰ ਚਲੋ ਕਿਸੇ ਪਾਸੋਂ ਆ ਗਏ, ਲੋਕਾਂ ਨੇ ਉਹਨੂੰ ਨਤਮਸਤਕ ਹੋਣ ਲੱਗ ਗਏ, ਇੱਕ ਭਾਵਨਾ ਨਾਲ ਗੱਲ ਅਲੱਗ ਹੈ, ਪਰ ਸਾਖੀਆਂ ਜਿਹੜੀ ਬੀਬੀ ਆਪਣੇ ਬਜ਼ੁਰਗ ਸੁਣਾਉਂਦੇ ਸੀ, ਤੁਸੀਂ ਇਹ ਦੇਖੋ ਜਿੰਨੀ ਜਨਰੇਸ਼ਨਾਂ 'ਚ, ਜਿੰਨੀ ਪੀੜ੍ਹੀਆਂ 'ਚ ਸਾਖੀਆਂ ਸੁਣਾਉਂਦੇ ਰਹੇ ਨੇ, ਜ਼ਬਾਨੀ ਤੌਰ 'ਤੇ ਗੁਰੂ ਸਾਹਿਬ ਦੇ ਸਾਖੀਆਂ ਸੁਣਾਉਂਦੇ ਰਹੇ ਨੇ, ਉਹਨੇ ਨੌਜਵਾਨਾਂ 'ਚ, ਬੱਚਿਆਂ 'ਚ ਵੱਧ ਕੰਮ ਕੀਤਾ। ਕਹਿੰਦੇ ਨਹੀਂ ਪਹਿਲਾਂ ਗੁਰਦੁਆਰੇ ਸਨ ਕੱਚੇ, ਸਿੱਖ ਸਨ ਪੱਕੇ। ਹੁਣ ਗੁਰੂ ਘਰ ਬਹੁਤ ਪੱਕੇ ਹੁੰਦੇ ਜਾ ਰਹੇ ਨੇ, ਪਰ ਫਲਸਫਾ ਤੇ ਸਿਧਾਂਤ ਹਿਲਦਾ ਜਾ ਰਿਹਾ। ਸਿਧਾਂਤ ਬਿਨਾਂ ਜਿਵੇਂ ਵਗਦੇ ਦਰਿਆ ਦੇ ਵਿੱਚ ਕਿਨਾਰਿਆਂ ਦੀ ਲੋੜ ਹੈ, ਕਿਨਾਰੇ ਤਦ ਤੱਕ ਕਿਨਾਰੇ ਰਹਿਣਗੇ ਜਦ ਤੱਕ ਉਹਦੇ ਵਿੱਚ ਵਗਦਾ ਦਰਿਆ 'ਚ ਪਾਣੀ ਰਹੂਗਾ। ਫਲਸਫਾ, ਸਿਧਾਂਤ, ਸਿੱਖਿਆ ਜਿਹੜੀ ਤੁਸੀਂ ਬਹੁਤ ਸੋਹਣੀ ਗੱਲ ਕੀਤੀ, ਉਹਦੀ ਬਹੁਤ ਜ਼ਰੂਰਤ ਹੈ ਤੇ ਆਪਾਂ ਨੂੰ ਸਾਖੀਆਂ ਸੁਣਾਉਣ ਦੀ ਜ਼ਰੂਰਤ ਹੈ। ਜੇ ਪਿਕਚਰਾਂ ਕਈ ਵਾਰ ਆਪਾਂ ਨੂੰ ਉਹਦੇ ਵਿੱਚ ਜਾਂ ਤਾਂ ਫਿਰ ਉਹਦੇ ਵਿੱਚ ਕੋਈ ਪਹਿਲਾਂ ਹੀ ਇੱਕ ਵੱਡੀ ਕੋਈ ਕਮੇਟੀ ਬਣਨੀ ਚਾਹੀਦੀ ਹੈ ਜਿਹੜੇ ਉਹਨੂੰ ਸਿਧਾਂਤ ਬਾਰੇ ਦੱਸੇ, ਫਲਸਫੇ ਬਾਰੇ ਦੱਸੇ, ਉਹਨਾਂ ਨੂੰ ਮਰਿਆਦਾ ਬਾਰੇ ਦੱਸੇ, ਤਾਂ ਕਿ ਉਹ ਕਿਸੇ ਹੋਰ ਸਨਾਤਨ ਵਾਲੇ ਪਾਸੇ ਜਾਂ ਕਿਸੇ, ਕਿਉਂਕਿ ਸਿੱਖੀ ਦਾ ਇੱਕ ਆਪਣਾ ਨਿਵੇਕਲਾ ਰੂਪ ਹੈ, ਠੀਕ ਹੈ। ਕਈ ਵਾਰ ਇਹਨੂੰ ਜਦ ਮਿਕਸ ਕਰਦੇ ਆ ਤਾਂ ਮਿਲਗੋਭਾ ਹੋ ਜਾਂਦਾ। ਤਾਂ ਮੇਰੀ ਬੇਨਤੀ, ਮੈਂ ਜ਼ਿਆਦਾ ਮਹਿਸੂਸ ਕਰਦਾ ਕਿ ਲਿਟਰੇਚਰ ਜ਼ਿਆਦਾ ਵੰਡਿਆ ਜਾਣਾ ਚਾਹੀਦਾ ਹੈ, ਆਡੀਓ ਜ਼ਿਆਦਾ ਜਾਣੀ ਚਾਹੀਦੀਆਂ ਨੇ। ਕਥਾਵਾਚਕਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ। ਤੇ ਬਹੁਤ ਵੱਡੀ ਗੱਲ ਹੈ, ਪਰਿਵਾਰ ਜਦ ਤੱਕ ਆਪਣੇ ਬੱਚਿਆਂ ਨੂੰ ਸਾਖੀਆਂ ਨਹੀਂ ਸੁਣਾਉਂਦਾ, ਇਹ ਰਵਾਇਤ ਘਰਾਂ 'ਚ ਨਹੀਂ ਆਉਂਦੀ। ਸ਼ਾਮ ਨੂੰ ਤੁਸੀਂ ਹਨੇਰੇ ਤੋਂ ਬਾਅਦ ਘਰ 'ਚ ਗੈਜਟ ਬੰਦ ਕਰ ਦਿਓ, ਬਹਿ ਬਹਿ ਕੇ ਗੱਲਾਂ ਕਰੋ, ਬਾਤਾਂ ਕਰੋ, ਤੇ ਸਾਖੀਆਂ ਜਦ ਤੱਕ ਤੁਸੀਂ ਬੱਚਿਆਂ ਨੂੰ ਨਹੀਂ ਸੁਣਾਉਂਦੇ ਤਾਂ ਆਪਾਂ ਉਹ ਦਿਸ਼ਾ 'ਚ ਨਹੀਂ ਜਾ ਸਕਦੇ ਜੋ ਆਪਣੇ ਬਜ਼ੁਰਗ ਆਪਾਂ ਨੂੰ ਲਿਜਾਣਾ ਚਾਹੁੰਦੇ ਸੀ।
ਪਰ ਰਾਠੀ ਸਾਹਿਬ, ਮੰਨਦੇ ਹੋ ਤੁਸੀਂ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਮਾਂ-ਬਾਪ ਜਿਹੜੇ ਨੇ ਉਹ ਖੁਦ ਸਿੱਖ ਇਤਿਹਾਸ ਤੋਂ ਚੰਗੀ ਤਰ੍ਹਾਂ ਜਾਣੂ ਨਹੀਂ ਤਾਂ ਆਪਣੇ ਬੱਚਿਆਂ ਨੂੰ ਉਹ ਸਿੱਖਿਆ ਕਿਵੇਂ ਦੇ ਸਕਦੇ ਨੇ?
ਇਹ ਦੋ ਤਰ੍ਹਾਂ ਦਾ ਮੈਂ ਦੇਖ ਰਿਹਾ ਅੱਜ। ਜੇ ਤਾਂ ਆਪਾਂ ਨਕਾਰਾਤਮਕ ਹੁੰਦੇ ਆ, ਫਿਰ ਆਪਾਂ ਨੂੰ ਲੱਗਣ ਲੱਗ ਜਾਂਦਾ ਵੀ ਸਿੱਖੀ ਤਾਂ ਗਈ, ਪਰ ਨਹੀਂ। ਤੁਸੀਂ ਦੇਖੋ ਜਿਹੜੇ ਬੱਚੇ ਵਿਦੇਸ਼ਾਂ 'ਚੋਂ ਆ ਰਹੇ ਨੇ, ਮੇਰੇ ਬਹੁਤ ਦੋਸਤ, ਮੇਰੇ ਨੌਜਵਾਨਾਂ ਦੇ ਬੱਚੇ ਜਿਹੜੇ ਵਿਦੇਸ਼ਾਂ 'ਚ ਗਏ ਨੇ, ਇੱਥੋਂ ਉਹਨਾਂ ਦੇ ਮਤਲਬ ਕੇਸ ਕੱਟੇ ਹੋਏ ਸੀ, ਉਹਨਾਂ ਨੇ ਉੱਥੇ ਵਿਦੇਸ਼ ਦੀ ਧਰਤੀ 'ਤੇ ਜਾ ਕੇ ਗੁਰੂ ਘਰ ਨਾਲ ਜੁੜ ਕੇ ਉੱਥੇ ਪੂਰੇ ਰਹਿਤ 'ਚ ਆਏ, ਸਿੰਘ 'ਚ ਦੇ ਅੰਮ੍ਰਿਤ ਪਾਨ ਕੀਤੇ, ਬੱਚਿਆਂ ਨੂੰ ਉਹਨਾਂ ਨੇ ਪੰਜਾਬੀ ਨਾਲ ਜੋੜਿਆ, Gurbani ਨਾਲ ਜੋੜਿਆ। ਇੱਥੇ ਸ਼ਾਇਦ ਮੈਨੂੰ ਲੱਗਦਾ ਸੀ ਇਹਨਾਂ ਨਾ ਜੋੜ ਸਕਦੇ। ਦੋ ਤਰ੍ਹਾਂ ਦੇ ਲੋਕ ਹੋਏ, ਇੱਕ ਲੋਕ ਹੋਏ ਜਿਹੜੇ ਸਪਸ਼ਟ ਗੁਰੂ ਦੇ ਸਿਧਾਂਤ ਨਾਲ ਚੱਲ ਪਏ, ਇੱਕ ਲੋਕ ਚੱਲ ਪਏ ਜਿਹੜੇ ਅਡੰਬਰਬਾਜ਼ੀ ਦੇ ਵਿੱਚ ਹੈ। ਜਿਵੇਂ ਮੈਂ ਕੋਈ ਗੱਲ ਨਹੀਂ ਕਹਿਣੀ ਚਾਹੁੰਦਾ, ਕੁਛ ਡੇਰਾਵਾਦ ਵੀ ਆਇਆ ਵਿੱਚ, ਸਾਰੇ ਡੇਰੇ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਬਾਰੇ ਬਹੁਤ ਕੁਝ ਕਿਹਾ ਗਿਆ, ਸੰਤਾਂ ਬਾਰੇ ਬਹੁਤ ਕੁਝ ਕਿਹਾ, ਬ੍ਰਹਮ ਗਿਆਨੀ ਬਾਰੇ ਬਹੁਤ ਕੁਝ ਕਿਹਾ ਗਿਆ, ਪਰ ਜਦੋਂ ਰੈਪਲੀਕਾ ਆ ਜਾਂਦਾ ਉਹ ਫਿਰ ਉਦੋਂ ਆਪਾਂ ਨੂੰ ਆਪ ਜਾਗਣਾ ਪੈਂਦਾ। ਜਦ ਤੱਕ ਤੁਸੀਂ ਜਾਗਰੂਕ ਨਹੀਂ ਹੋਵੋਗੇ, ਤੁਹਾਡਾ ਪਰਿਵਾਰ ਜਾਗਰੂਕ, ਤੁਹਾਨੂੰ ਜੁੜਨਾ ਕੀ ਜੇ ਗੁਰੂ ਗ੍ਰੰਥ ਸਾਹਿਬ ਨਾਲ ਪੈਣਾ ਕਿ ਉਹ ਗੁਰੂ ਮਾਨਿਓ ਗ੍ਰੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਆਤਮਾ ਪੰਥ 'ਚ, ਆਤਮਾ ਗ੍ਰੰਥ 'ਚ ਤੇ ਗੁਰੂ ਪੰਥ।
ਰਾਠੀ ਸਾਹਿਬ, ਸਰਕਾਰ ਆਪਣੇ ਤਰੀਕੇ ਨਾਲ ਵੀ 350ਵਾਂ ਸ਼ਹੀਦੀ ਸਮਾਗਮ ਜਿਹੜੇ ਚੱਲ ਰਹੇ ਨੇ ਉਹ ਮਨਾ ਰਹੀ ਹੈ ਔਰ ਸ੍ਰੀ ਅਨੰਦਪੁਰ ਸਾਹਿਬ ਨੂੰ ਕਹਿੰਦੇ ਸਰਕਾਰ ਕਿਸੇ ਵੀ ਵੇਲੇ ਜ਼ਿਲ੍ਹਾ ਘੋਸ਼ਿਤ ਕਰ ਸਕਦੀ ਹੈ। ਐਲਾਨ ਹਜੇ ਹੋਣੇ ਨੇ ਔਰ ਵਿਉਂਤਬੰਦੀਆਂ ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੀ ਚੀਜ਼ ਹੈ, ਇਹ ਜ਼ਿਲ੍ਹਾ ਘੋਸ਼ਿਤ ਕਰਨਾ ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ ਜਾਂ ਜੇ ਹੁਣ ਵੀ ਹੋਇਆ ਤਾਂ ਠੀਕ ਹੋ ਗਿਆ?
ਦੇਖੋ, ਜਿਹੜਾ ਵੀ ਕੋਈ ਸ਼ੁਭ ਕੰਮ ਕਰਦਾ, ਹੁਣ ਇਹ ਤਾਂ ਨਹੀਂ ਹੈ ਮੈਂ ਅਕਾਲੀ ਦਲ ਦਾ ਨੁਮਾਇੰਦਾ ਤੇ ਮੈਂ ਸਰਕਾਰ ਨੂੰ ਹਰ ਗੱਲ ਤੇ ਨਿੰਦੀ ਜਾਵਾਂ। ਅਸੀਂ ਸਰਕਾਰਾਂ ਨੂੰ ਘੇਰਦੇ ਹਾਂ, ਉਹਨਾਂ ਦੀਆਂ ਗਲਤ ਜਦੋਂ ਡਿਸੀਜਨ ਆਉਂਦੇ ਨੇ, ਲੈਂਡ ਪੂਲਿੰਗ ਹੋਈ ਅਸੀਂ ਸਰਕਾਰ ਘੇਰੀ ਹੈ, ਪਿੱਛੇ ਅੰਦੋਲਨ ਹੋਇਆ ਦਿੱਲੀ ਅਸੀਂ ਸੈਂਟਰ ਸਰਕਾਰ ਘੇਰੀ ਸੀ, ਹੁਣ ਵੀ ਅਸੀਂ ਹੜ੍ਹਾਂ 'ਚ ਵੀ ਸਰਕਾਰ ਘੇਰੀ ਹੈ, ਉਹ ਅਲੱਗ ਗੱਲ ਹੈ। ਪਰ ਜੇ ਸਰਕਾਰ ਕੋਈ ਚੰਗਾ ਕੰਮ ਕਰਦੀ ਹੈ, ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਜਗ੍ਹਾ ਮੁੱਲ ਲਈ ਸੀ 2000 ਕਿੱਲਾ। ਇਹ ਨਹੀਂ ਸੀ ਕਿ ਉਹਨਾਂ ਜਾ ਕੇ ਉੱਥੇ ਅਨੰਦਪੁਰ ਸਾਹਿਬ ਦੇ ਇੱਦਾਂ ਸਥਾਪਨਾ ਕਰਤੀ। ਗੁਰੂ ਸਾਹਿਬ ਨੇ ਪਟਵਾਰਖਾਨੇ 'ਚ ਰਿਕਾਰਡ ਹੈ, ਗੁਰੂ ਸਾਹਿਬ ਨੇ ਨਗਦ ਜ਼ਮੀਨ ਲੈ ਕੇ ਉਹ ਜਗ੍ਹਾ ਤੇ ਅਨੰਦਪੁਰੀ ਨਗਰੀ ਵਸਾਈ। ਉੱਥੇ ਬਾਅਦ 'ਚ ਆਉਂਦੇ ਸਮੇਂ 'ਚ ਗੁਰੂ ਸਾਹਿਬ ਕਿਉਂ ਤਰਕਾਲਦਰਸ਼ੀ ਸੀਗੇ, ਉਹਨਾਂ ਸਮਾਂ ਦੇਖਦਾ ਸੀ ਕਿ ਇਹ ਜਗ੍ਹਾ ਤੇ ਵੱਡੇ ਜੰਗ ਯੁੱਧ ਹੋਣੇ ਨੇ ਤੇ ਜ਼ਬਰ ਦਾ ਸਭ ਨਾਲ ਟਾਕਰਾ ਵੀ ਹੋਣਾ ਤੇ ਜ਼ਬਰ ਦਾ ਹਥਿਆਰਾਂ ਨਾਲ, ਸ੍ਰੀ ਸਾਹਿਬ ਨਾਲ, ਤੀਰਾਂ ਢਾਲਾਂ ਨਾਲ ਵੀ ਟਾਕਰਾ ਹੋਣਾ ਹੋਇਆ ਵੀ। ਤਾਂ ਜੇ ਸਰਕਾਰ ਉਸ ਏਡੇ ਵੱਡੇ ਸਥਾਨ ਨੂੰ ਘੋਸ਼ਿਤ ਕਰਦੀ ਹੈ ਤਾਂ ਮੈਂ ਸਵਾਗਤ ਕਰੂੰਗਾ, ਤਾਂ ਅਸੀਂ ਸਵਾਗਤ ਕਰਾਂਗੇ, ਕਿਉਂਕਿ ਚੰਗੇ ਕੰਮ ਲਈ ਤਾਂ ਅਸੀਂ ਸਵਾਗਤ ਕਰਨਾ ਚਾਹੀਦਾ। ਅਸੀਂ ਕੋਈ ਨਿੰਦਣ ਲਈ ਥੋੜ੍ਹੀ ਬੈਠੇ ਹਾਂ, ਪਰ ਜਿੱਥੇ ਸਰਕਾਰ ਗਲਤ ਕਰਦੀ ਅਸੀਂ ਘੇਰਦੇ ਵੀ ਹਾਂ। ਮੈਂ ਇਸ ਗੱਲ ਦੀ ਸਵਾਗਤ ਕਰਦਾ, ਪਰਮਾਤਮਾ ਕਿਰਪਾ ਕਰੇ, ਅਸੀਂ ਭਾਗਾਂ ਵਾਲੇ ਹਾਂ। ਮੈਂ ਆਪਣੇ ਨੂੰ ਭਾਗਾਂ ਵਾਲਾ ਮੰਨਦਾ ਇਸ ਧਰਤੀ ਤੇ ਆਏ ਕਿ ਮੇਰੇ ਜੀਵਨ ਦੇ ਵਿੱਚ, ਮੇਰੇ ਮਾਤਾ ਜੀ ਨੇ ਸਾਡੇ ਜੀਵਨ ਦੇ ਵਿੱਚ 300 ਸਾਲ ਲਾਇਆ। ਅਸੀਂ ਛੋਟੇ ਛੋਟੇ ਹੁੰਦੇ ਸੀ, ਮੈਂ ਪਹਿਲਾਂ ਮੇਰੇ ਵਾਲ ਕੱਟੇ ਸੀ, ਅਸੀਂ ਵੀ ਟੀ-ਸ਼ਰਟਾਂ ਪਾ ਕੇ ਸ਼ਹਿਰ 'ਚ ਘੁੰਮੇ 300 ਸਾਲ ਗੁਰੂ ਕੇ ਨਾਲ। ਤੇ ਮੈਨੂੰ ਆਪ ਨਹੀਂ ਸੀ ਪਤਾ ਵੀ ਜਿਹੜਾ ਮੈਂ ਲਿਖ ਕੇ ਘੁੰਮ ਰਿਹਾ ਇਹਦਾ ਕੀ ਜਾਹੋ ਜਲਾਲ ਹੈ। ਫਿਰ ਪਰਮਾਤਮਾ ਨੇ ਕਿਰਪਾ ਕੀਤੀ, ਮੇਰੇ ਤੇ ਵੀ ਕਿਰਪਾ ਹੋਈ, ਅਸੀਂ ਉਹ ਰੰਗ 'ਚ ਆਏ, ਰੂਪ 'ਚ ਆਏ। ਤਾਂ ਮੈਂ ਬਹੁਤ ਭਾਗਾਂ ਵਾਲਾ ਮੰਨਦਾ, ਕਈ ਅਰਧ ਸ਼ਤਾਬਦੀਆਂ, ਕਈ ਪੂਰਨ ਸ਼ਤਾਬਦੀਆਂ, ਸ਼ਹੀਦੀਆਂ ਦੀਆਂ, ਜਨਮ ਦਿਹਾੜੇ ਦੀਆਂ ਸਾਡੇ ਜੀਵਨ 'ਚ ਆਈਆਂ, ਤੇ ਮੈਂ ਭਾਗਾਂ ਵਾਲਾ ਮੰਨਦਾ। ਤੇ ਇਹ ਧਰਤੀ ਤਾਂ ਬਸਦੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਹੈ। ਪਟਿਆਲਾ ਦਾ ਜ਼ਿਲ੍ਹੇ 'ਚ ਇੱਕ ਹੋਰ ਮੈਂ ਬੇਨਤੀ ਕਰਾਂ, ਇਹ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨ ਹੈ ਚਰਨ ਛੋਹ ਪ੍ਰਾਪਤ ਧਰਤੀ ਤੇ। ਤੇ ਇੱਕ ਹੋਰ ਕਮਾਲ ਦੀ ਗੱਲ, ਮੈਨੂੰ ਪਿੱਛੇ ਹੜ੍ਹਾਂ 'ਚ ਪਤਾ ਲੱਗਿਆ, ਮੈਂ ਸਮਾਨ ਵੰਡ ਕੇ ਆਇਆ ਉਰੇ ਘਨੌਰ, ਘਨੌਰ ਦੇ ਨਾਲ ਨਥਾਣਾ ਸਾਹਿਬ ਹੈ, ਉੱਥੇ ਗੁਰੂ ਅਮਰਦਾਸ ਮਹਾਰਾਜ 22 ਵਾਰ ਆਏ ਨੇ। ਦੇਖੋ ਅਸੀਂ ਕਿੰਨੇ ਭਾਗਾਂ ਵਾਲੇ ਆ, ਮੈਨੂੰ ਸਾਰਾ ਜੀਵਨ ਲੰਘ ਗਿਆ, ਮੈਨੂੰ ਹੁਣ ਪਤਾ ਲੱਗਿਆ ਵੀ ਗੁਰੂ ਅਮਰਦਾਸ ਮਹਾਰਾਜ 22 ਵਾਰ ਨਥਾਣਾ ਸਾਹਿਬ ਆਏ ਉਰੇ ਘਨੌਰ ਦੇ ਵਿੱਚ। ਤੇ ਅਸੀਂ ਤਾਂ ਬਹੁਤ ਭਾਗਾਂ ਵਾਲੇ ਇਸ ਧਰਤੀ ਦਾ, ਮੈਂ ਤਾਂ ਗੱਲ ਹੀ ਮੁਕਾਤੀ, ਇੱਕ ਧਰਤੀ ਬਸਦੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਂ ਤੇ ਹੈ। ਤੇਗ ਬਹਾਦਰ ਸਿਮਰਿਐ ਘਰ ਉਹਨਾਂ ਦੇ ਧਾਏ ਸਭ ਥਾਈਂ ਹੋਏ ਸਹਾਇ। ਅਸੀਂ ਤਾਂ ਉਹਨਾਂ ਛਤਰ ਛਾਇਆ 'ਚ ਪਲਦੇ ਹਾਂ। ਤੇ ਮੈਂ ਭਾਗਾਂ ਵਾਲਾ ਅੱਜ ਮੈਂ ਇੱਕ ਗੱਲ 'ਚ ਫੇਰ ਗੱਲ ਮੁਕਾਉਣਾ, ਖਾਲਸਾ ਜੀ ਜਾਹੋ ਜਲਾਲ ਅੱਜ ਪ੍ਰਤੱਖ ਦੇਖਿਆ ਸੰਗਤਾਂ ਨੇ, ਹੁੰਦਾ ਕੀ ਹੈ।
ਮਾਤਾ ਜੀ, ਅੱਜ ਤੁਸੀਂ ਵੀ ਨਗਰ ਕੀਰਤਨ ਦੇ ਵਿੱਚ ਆਪਣੀ ਹਾਜ਼ਰੀ ਭਰਨ ਆਏ ਸੀ, ਸੋ ਕਿਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਚੰਗਾ ਮਹਿਸੂਸ ਹੋਇਆ। ਸਵੇਰ ਦੀ ਤਮੰਨਾ ਸੀ ਵੀ ਜਾਣਾ ਜਾਣਾ ਹੈ ਨਾ, ਤੇ ਬਾਕੀ ਮੇਰੇ ਮਹੱਲੇ 'ਚ ਕੁਛ ਇਹੋ ਜਿਹਾ ਸੀਗਾ ਵੀ ਉੱਥੇ ਵੀ ਅਸੀਂ ਪੂਰਾ ਉਹ ਕਰਦੇ ਹਾਂ। ਉਹ ਦੁਕਾਨਾਂ ਵਾਲੇ ਕਹਿੰਦੇ ਆਂਟੀ ਜਾਇਓ ਨਾ, ਮੈਂ ਕਿਹਾ ਨਾ ਮੈਂ ਜਾਣਾ ਜ਼ਰੂਰ ਹੈ। ਇੱਥੇ ਆਈ ਬਹੁਤ ਚੰਗਾ ਲੱਗਿਆ। ਜਦ ਮੈਂ ਉਤਰ ਕੇ ਦੇਖਿਆ ਕੀਰਤਨ ਹਜੇ ਸ਼ੁਰੂ ਨਹੀਂ ਸੀ ਹੋਇਆ, ਮੈਂ ਲੱਖ ਲੱਖ ਸ਼ੁਕਰਾਨਾ ਗੁਰੂ ਤੇਗ ਬਹਾਦਰ ਜੀ ਦਾ ਕਰਿਆ ਜੇ ਮੈਨੂੰ ਦਰਸ਼ਨ ਕਰਾ ਲਏ। ਨਹੀਂ ਮੈਨੂੰ ਐ ਸੀ ਮੈਂ ਘਰ ਲੇਟ ਹੋ ਗਈ, ਲੇਟ ਹੋ ਗਈ, ਤਾਂ ਬਾਬਾ ਜੀ ਨੇ ਬਹੁਤ ਚੰਗਾ ਲੱਗਿਆ। ਇਹ ਗੁਰੂ ਤੇਗ ਬਹਾਦਰ ਜੀ ਅਸੀਂ ਵੈਸੇ ਵੀ ਇੱਥੇ ਰੋਜ਼ ਆਉਂਦੇ ਰਹਿੰਦੇ ਹਾਂ। ਹਾਂਜੀ, ਦੁਪਹਿਰੇ ਨੂੰ ਹਾਜ਼ਰੀ ਜਦ ਅਰਦਾਸ ਹੋਣੀ ਹੈ ਅਸੀਂ ਆਉਣਾ ਹੀ ਆਉਣਾ, ਤੇ ਬਾਕੀ ਬੁਲਾ ਲੈਂਦੇ ਨੇ, ਸਾਨੂੰ ਉਹ ਨਹੀਂ ਪਤਾ, ਆਪੇ ਹੁਕਮ ਕਰਿਆ, ਦੇਖੋ ਆਪੇ ਹੁਕਮ ਕਰਿਆ ਤੇ ਅਸੀਂ ਆ ਗਏ। ਸਾਨੂੰ ਬਹੁਤ ਚੰਗਾ ਲੱਗਿਆ, ਸੰਗਤਾਂ ਦੇ ਦਰਸ਼ਨ ਕਰਕੇ ਬਹੁਤ ਚੰਗਾ ਲੱਗਿਆ। ਇਹ ਬੱਚਾ ਸਾਡਾ ਬੇਟਾ ਹੈ, ਹੱਥਾਂ ਨਾਲ ਪਾਲਿਆ ਵਾ ਵੀ ਇਹ ਸਾਡਾ ਬਹੁਤ ਜ਼ਿਆਦਾ ਖਾਸ ਨੇ ਇਹ ਬੱਚੇ, ਹੈ ਨਾ ਜੀ। ਮੈਨੂੰ ਦੇਖ ਕੇ ਚੰਗਾ ਲੱਗਿਆ ਸਾਰੇ ਕੀਰਤਨ ਦੇ ਨਾਲ ਮੈਨੂੰ ਆਪਣੇ ਬੱਚੇ ਵੀ ਚੰਗੇ ਲੱਗੇ। ਠੀਕ ਹੈ, ਅੱਜ ਐਡੇ ਅਹੁਦੇ 'ਤੇ ਹੈ, ਸਾਰਾ ਕੁਛ ਹੈ, ਬਹੁਤ ਚੰਗਾ ਲੱਗਿਆ ਸੰਗਤਾਂ ਦੇ ਦਰਸ਼ਨ ਕਰਕੇ। ਅਸੀਂ ਬਹੁਤ ਮਹਾਰਾਜ ਨਾਲ ਜੁੜੇ ਹੋਏ ਹਾਂ।
ਜਸਲੀਨ ਜੀ, ਤੁਸੀਂ ਵੀ ਅੱਜ ਨਗਰ ਕੀਰਤਨ ਦੇ ਵਿੱਚ ਆਏ ਹੋ, ਤੁਸੀਂ ਵੀ ਸੰਗਤਾਂ ਦੇ ਦਰਸ਼ਨ ਦੀਦਾਰੇ ਕੀਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ, ਮਨ ਨੂੰ ਕਿੰਨਾ ਕੁ ਸਕੂਨ ਮਿਲਿਆ?
ਬਹੁਤ ਚੰਗਾ ਲੱਗਿਆ ਜੀ। ਮੈਂ ਤਾਂ ਹਮੇਸ਼ਾ ਹੀ ਪਹਿਲਾਂ ਵੀ ਆਪਣੀਆਂ ਬਹੁਤ ਸਾਰੀਆਂ ਇੰਟਰਵਿਊਆਂ 'ਚ ਇਹ ਕਹਿ ਚੁੱਕੀ ਹਾਂ ਨਾ ਕਿ ਜਦੋਂ ਵੀ ਅਸੀਂ ਪਟਿਆਲਾ, ਜਿੰਨੇ ਵੀ ਪਟਿਆਲਾ ਜ਼ਿਲ੍ਹਾ ਜਾਂ ਪਟਿਆਲੇ ਦੇ ਵਾਸੀ ਹਾਂ, ਸਾਨੂੰ ਤਾਂ ਉੱਠ ਕੇ ਪਹਿਲਾਂ ਇਸ ਧਰਤੀ ਨੂੰ 100-100 ਵਾਰ ਨਮਸਕਾਰ ਕਰਨਾ ਚਾਹੀਦਾ, ਕਿਉਂਕਿ ਜਦੋਂ ਮਹਾਰਾਜ ਜੀ ਆਏ ਸੀ ਹਨਾ, ਕਿੰਨੇ ਸੌ ਸਾਲ ਪਹਿਲੇ, ਇੱਥੇ ਤਾਂ ਬੀਆਬਾਨ ਜੰਗਲ ਤੇ ਕੁਝ ਵੀ ਨਹੀਂ ਸੀ ਹੁੰਦਾ ਇੱਥੇ। ਕਿਆ ਪਤਾ ਮਹਾਰਾਜ ਨੇ ਕਿੱਥੋਂ ਕਿੱਥੋਂ ਦੀ ਆਪਣੇ ਚਰਨ ਪਾਏ ਹੋਏ ਨੇ। ਕੀ ਪਤਾ ਉਹ ਸਾਡਾ ਘਰ ਵੀ ਹੋਵੇ, ਉਹ ਸਾਡਾ ਬਗੀਚਾ, ਸਾਡਾ ਆਲਾ ਦੁਆਲਾ, ਕਿੱਥੇ ਦੀ ਵੀ ਉਹ ਸੜਕਾਂ, ਉਹ ਕੋਈ ਵੀ ਜਗ੍ਹਾ ਹੋ ਸਕਦੀ ਜਿੱਥੋਂ ਮਹਾਰਾਜ ਨੇ ਆਪਣੇ ਚਰਨ ਪਾਏ ਹੋਣ। ਅਸੀਂ ਤਾਂ ਲੱਖਾਂ ਵਾਰੀ ਉਸ ਪਰਮਾਤਮਾ ਦਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਾਨੂੰ ਇਸ ਪਵਿੱਤਰ ਧਰਤੀ ਤੇ ਮਹਾਰਾਜ ਨੇ ਰੱਖ ਰੱਖਿਆ ਜੀ। ਸ਼ਬਦ ਨਹੀਂ ਹੈਗੇ ਜੀ, ਇਸ ਗੱਲ ਲਈ ਸ਼ਬਦ ਨਹੀਂ ਹੈਗੇ, ਸ਼ੁਕਰਾਨਾ ਹੀ ਕਰ ਸਕਦੇ ਅਸੀਂ ਤਾਂ ਬਸ ਦੋਨੇ ਹੱਥ ਜੋੜ ਜੋੜ ਕੇ ਸ਼ੁਕਰਾਨਾ ਕਰਦੇ ਹਾਂ। ਬਸ ਬਸ ਵਾਹਿਗੁਰੂ ਸਾਨੂੰ ਐਵੇਂ ਹੀ ਪਟਿਆਲੇ ਵਾਸੀਆਂ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ, ਜੈ ਜੈਕਾਰ ਰੱਖੇ। ਮੇਰੇ ਪੂਰੇ ਪਟਿਆਲੇ ਕੀ ਪੂਰੇ ਪੰਜਾਬ 'ਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਐਵੇਂ ਹੀ ਠੰਡ ਵਰਤਦੀ ਰਵੇ ਜੀ।